ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ। ਕੋਟਕਪੂਰੇ ਤੋਂ ਜਦੋਂ ਬਠਿੰਡੇ ਨੂੰ ਜਾਂਦੇ ਆ ਵਾਇਆ ਬਾਜਾਖਾਨਾ, ਤਾਂ ਹਾਈਵੇ ਦੇ ਉੱਤੇ ਇਹ ਪਿੰਡ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਰੂਟੀਨ 'ਚ ਝੋਟੀਆਂ ਵਿਕਰੀ ਵਾਲੀਆਂ ਹੁੰਦੀਆਂ। ਇਹ ਵੀਰ ਦੀ ਖਾਸੀਅਤ ਇਹ ਰਹੀ ਹੈ ਵੀ ਹੁਣ ਤੱਕ ਜਿੰਨੀਆਂ ਵੀ ਵੀਡੀਓ ਪਾਈਆਂ, ਨਗ ਸੋਹਣੇ ਲਿਆਉਂਦਾ ਖਰੀਦ ਕੇ। ਅੱਜ ਫਿਰ ਚਾਰ ਨਗ ਹੈ। ਆਓ ਸ਼ੁਰੂਆਤ ਕਰੀਏ ਦੋਸਤੋ, ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਓ, ਜੋ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਪਹਿਲੇ ਨੰਬਰ ਵਾਲੀ ਕੱਟੀ ਤੋਂ ਸ਼ੁਰੂਆਤ ਕਰਾਂਗੇ। ਪੁੰਨੂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪੁੰਨੂ, ਟਾਈਮ ਬਾਅਦ ਲੈ ਆਇਆ ਝੋਟੀਆਂ, ਕੀ ਚੱਕਰ ਹੈ?
ਬਸ ਹੁਣ ਦਾਣੇ ਤੇ ਉਹਨੇ ਇਕੱਠੇ ਕਰੀ ਜਾਂਦੇ ਸੀ ਜੀ, ਨਾਲੇ ਤੂੜੀ ਹੁਣ ਲਿਆਂਦੀ ਹੈਗੀ ਹੈ।
ਅੱਛਾ ਠੀਕ ਹੈ, ਹੁਣ ਸੈੱਟ ਹੈ, ਹੁਣ ਰੂਟੀਨ ਚ ਲਈ ਆਵਾਂਗੇ ਫਿਰ ਬਸ।
ਹਾਂ ਹਾਂ ਹਾਂ, ਕਿਉਂ ਹੁਣ ਕਿਸਾਨ ਵੀ ਕਿਹੜਾ ਹੁਣ ਕੰਮ ਹੀ ਲੱਗੇ ਪਏ ਸੀ ਨਾ।
ਠੀਕ ਹੈ। ਅੱਛਾ, ਜਿਹੜੀ ਅੱਜ ਚਾਰ ਝੋਟੀਆਂ, ਪਹਿਲੇ ਨੰਬਰ ਤੇ ਕੱਟੀ ਦੰਦੋਂ ਦੱਸਦੀ ਕਿਵੇਂ ਹੈ?
ਹਾਂ, ਤਾਂ ਕਰਕੇ ਹੁਣ ਹੁਣ ਵਿਹਲੇ ਹੋ ਗਏ। ਦੰਦੋਂ ਖੀਰੀ ਹੈ ਜੀ, ਡੇਢ ਕੁ ਸਾਲ ਦੀ ਹੈਗੀ ਹੈ।
ਠੀਕ ਹੈ। ਅੱਛਾ, ਕੀ ਰੇਟ ਰਹਿਣਾ ਇਹਦਾ ਪੁੰਨੂ?
ਰੇਟ ਇਹਦਾ ਬੱਤੀ ਹਜ਼ਾਰ ਰੁਪਈਆ ਜੀ। ਥਣ ਦਿਖਾ ਦੇ।
ਠੀਕ ਹੈ। ਸੋ ਦੋਸਤੋ, ਥਣ ਤੁਹਾਨੂੰ ਪਹਿਲਾਂ ਦਿਖਾ ਦਿੰਦਾ, ਰੇਟ ਬੱਤੀ ਹਜ਼ਾਰ ਹੈ। ਦੇਖੋ ਬਿੱਥੀ ਥਣਾਂ ਦੇ ਵਿੱਚ ਹੁਣੇ ਦੱਸਦੀ ਹੈ। ਲਿਆ ਬਈ, ਬਿਲਕੁਲ ਕੁੰਡੇ ਸਿੰਗ ਦੀ ਇਹ ਕੱਟੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਸਮਗਾਂ ਝੋਟੀਆਂ ਹੁੰਦੀਆਂ ਦੋਸਤੋ, ਇੱਥੇ ਜਿੰਨੇ ਵੀਰ ਵਪਾਰ ਦਾ ਕੰਮ ਕਰਦੇ ਸਾਰਿਆਂ ਕੋਲ ਹੀ ਨਗ ਸੋਹਣੇ ਹੁੰਦੇ ਆ। ਸੋ ਇਹ ਤੁਸੀਂ ਕੱਟੀ ਦੇਖ ਸਕਦੇ ਹੋ, ਇਹਦਾ ਰੇਟ ਬੱਤੀ ਹਜ਼ਾਰ ਰੁਪਏ ਬਾਈ ਨੇ ਰੱਖਿਆ। ਬਾਕੀ ਵਿੱਚੋਂ ਮਾਨਤਾਨ ਹੋ ਜਾਊਗਾ। ਢਾਂਚਾ ਸੋਹਣਾ ਹੈ, ਸੰਭੀ ਚੰਗੀ ਹੈ, ਬਾਕੀ ਥਣਾਂ ਦੀ ਸਾਫ ਸੁਥਰੀ ਉਹ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦਿਖਾ ਹੀ ਚੁੱਕਾ। ਇਹਦਾ ਢਾਂਚਾ ਤੁਸੀਂ ਫੇਰ ਦੇਖ ਲਓ। ਪਹਿਲੇ ਨੰਬਰ ਤੇ ਇਹ ਕੱਟੀ। ਇਹਦੋਂ ਅੱਗੇ ਇੱਕ ਹੋਰ ਝੋਟੀ ਬੜੀ ਨਰੋਈ ਜੀ ਦਿਸਦੀ ਹੈ, ਸਿੰਗ ਉਹਦੇ ਵੀ ਸੋਹਣੇ, ਸੋ ਕੁੰਡੇ ਸਿੰਗਾਂ ਦੀ ਹੈ। ਉਹਨੂੰ ਇਹ ਦੰਦੋ ਕਿਵੇਂ ਬਾਈ,
ਇਹ ਵੀ ਖੀਰੀ ਹੈ ਜੀ, ਇਹ ਪੌਣੇ ਕੁ ਦੋ ਸਾਲਾਂ ਦੀ ਹੈ।
ਕੀ ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ ਉਨਤਾਲੀ ਹਜ਼ਾਰ ਰੁਪਈਆ ਕੱਟ ਚਾਲੀ।
ਠੀਕ ਹੈ। ਸੋ ਸੌ ਚਾਲੀ ਤੋਂ ਇੱਕ ਘੱਟ ਉਨਤਾਲੀ ਹਜ਼ਾਰ।
ਹਾਂ ਦਿਖਾ।
ਦੇਖੋ ਥਣ ਦਾ ਸਾਈਜ਼ ਤੁਸੀਂ। ਠੀਕ ਹੈ, ਤੋਰ ਦੇ ਬਈ। ਸੋ
ਹੁਣ ਕਹਿ ਦਿੰਦੇ ਹੈਗੇ ਜੀ ਮੁੱਲ ਬਾਲਾ ਕਰਦੇ, ਸਾਨੂੰ ਆਪ ਨੂੰ ਮਹਿੰਗੀਆਂ ਮਿਲਦੀਆਂ ਕਿ ਮਾਲ ਹੁਣ ਪਿੰਡਾਂ 'ਚ ਬਾਲਾ ਕੱਟੀ ਜਾਂਦਾ ਹੈਗਾ।
ਠੀਕ ਹੈ,
ਹਰ ਇੱਕ ਕਹਿ ਦਿੰਦਾ ਯਾਰ ਮੁੱਲ ਬਾਲਾ ਹੈਗਾ, ਮੁੱਲ ਬਾਲਾ ਹੈਗਾ।
ਖੈਰ ਇਦਾਂ ਦੀ ਕੱਟੀ ਸੰਭਾਲਣੀ ਵੀ ਹੈ ਤਾਂ ਦੱਸੋ ਖਰਚਾ ਉਹਦੇ ਤੇ ਵੀ ਕਾਫੀ ਹੁੰਦਾ। ਤੁਸੀਂ ਇਸ ਕੱਟੀ ਦੀ ਸਿਹਤ ਨੂੰ ਦੇਖ ਲਓ, ਕਿਤੋਂ ਕੋਈ ਕਮੀ ਜੇ ਤੁਹਾਨੂੰ ਦਿਸੇ ਤਾਂ ਫਿਰ ਆਪਾਂ ਇਹ ਮੰਨ ਲਾਂਗੇ ਵੀ ਰੇਟ ਸ਼ਾਇਦ ਵੱਧ ਹੋਊਗਾ, ਕਿਉਂਕਿ ਸੋਹਣਾ ਪਸ਼ੂ ਖਰੀਦਣਾ ਤਾਂ ਕੀਮਤ ਲੱਗਦੀ ਹੈ।
ਉਹੋ ਜੀ ਜੇ ਹੁਣ ਦੇਸੀ ਕੱਟੀ ਜੇ ਲੈ ਕੇ ਲੈ ਕੇ ਆਉਣੀ ਹੋਵੇ ਤਾਂ ਉਹੀ ਤਾਂ ਪਲਾਤੀ ਜਾਂ ਬੱਤੀ ਹਜ਼ਾਰ ਦੀ ਮਿਲ ਜਾਂਦੀ ਹੈਗੀ ਹੈ।
ਸਹੀ ਹੈ। ਸੋ ਦੋਸਤੋ ਢਾਂਚਾ ਦੇਖੋ ਕੱਟੀ ਦਾ, ਨਰੋਈ ਕੱਟੀ, ਪੂਰੀ ਸੰਭੀ ਵੀ ਹੈ, ਢਾਂਚੇ ਦੀ ਵੀ ਬਹੁਤ ਸੋਹਣੀ ਕੱਟੀ ਹੈ ਦੋਸਤੋ। ਸਿੰਗ ਬਿਲਕੁਲ ਕੁੰਡੇ ਹੈ, ਉੱਤੋਂ ਚੜਾਈ ਇਹਦੇ ਸਟਰਕਚਰ ਦੀ ਤੁਸੀਂ ਨੋਟ ਕਰ ਸਕਦੇ ਹੋ। ਮੋੜ ਲਾ ਬਾਈ। ਸੋ ਇਹਦਾ ਤੁਸੀਂ ਵਜੂਦ ਵਜ਼ਨ ਦੇਖ ਸਕਦੇ ਹੋ, ਚੰਗੀ ਸੰਭੀ ਹੋਈ ਕੱਟੀ। ਰੇਟ ਇਹਦਾ ਉਨਤਾਲੀ ਹਜ਼ਾਰ ਹੈ, ਇੱਕ ਘੱਟ ਹੈ ਚਾਲੀ ਤੋਂ, ਬਾਕੀ ਮਾਨਤਾਨ ਵੀ ਵਿੱਚੋਂ ਹੋਊਗਾ। ਖੈਰ ਬਾਕੀ ਜਿਹਨੂੰ ਜਚੇ ਉਹ ਵੀਰ ਤਸੱਲੀ ਕਰ ਸਕਦਾ, ਆ ਕੇ ਦੇਖਿਓ ਜੀ।
ਇਦਾਂ ਦੀ ਕੱਟੀ ਸਾਂਭਣੀ ਹੈ ਤਾਂ ਦੁੱਧ ਤੋਂ ਬਾਅਦ ਚ ਪ੍ਰੋਪਰ ਫੀਡ ਤੇ ਪਲੂਗੀ ਤੇ ਉਹਦਾ ਖਰਚਾ ਤੁਸੀਂ ਧਿਆਨ ਚ ਕਰ ਲਓ। ਦੋਨੇ ਹੀ ਕੱਟੀਆਂ ਜਿਹੜੀਆਂ ਦਿਖਾਈਆਂ, ਦੋਨੇ ਹੀ ਆਪਦੀ ਥਾਂ ਤੇ ਬਹੁਤ ਸੋਹਣੀਆਂ ਹੈ। ਇੱਕ ਤਿੰਨ ਨੰਬਰ ਤੇ ਕੱਟੀ ਤੁਹਾਨੂੰ ਦਿਖਾਉਣੇ ਆ। ਉਹਨੂੰ ਦੰਦੋ ਇਹ ਬਾਈ ਕਿਵੇਂ,
ਇਹ ਵੀ ਦੰਦੋਂ ਖੀਰੀ ਹੈ ਜੀ, ਇਹ ਵੀ ਪੌਣੇ ਦੋ ਸਾਲਾਂ ਦੀ ਹੈ।
ਇਹਦਾ ਰੇਟ ਕੀ ਰਹਿਣਾ?
ਇਹਦਾ ਵੀ ਇੱਕ ਘੱਟ ਚਾਲੀ ਉਨਤਾਲੀ ਹਜ਼ਾਰ ਰੁਪਈਆ ਜੀ ਇਹਦੇ ਵੀ ਥਣ ਦੇ।
ਠੀਕ ਹੈ, ਸੋ ਸੋ ਉਨਤਾਲੀ ਹਜ਼ਾਰ ਹੀ ਇਹਦਾ ਰੇਟ ਹੈ। ਇਹਦੇ ਵੀ ਥਣ ਤੁਸੀਂ ਦੇਖ ਸਕਦੇ ਹੋ। ਲਿਆ ਬਈ, ਇਹ ਵੀ ਤੁਸੀਂ ਇਹਦੀ ਹਾਈਟ ਦੇਖਿਓ ਜੇ, ਜਿਵੇਂ ਲਗਰ ਵਾਂਗੂ ਆਪਾਂ ਕਹਿੰਦੇ ਆ ਵੱਧਦੀ ਹੈ ਤੇ ਲਗਰ ਜਿਹੜੀ ਲੰਮ ਪਤਲੀ ਤੇ ਲੰਬੀ ਵੇਲ ਜਿਹੜੀ ਅੱਗੋਂ ਫਰੰਟ ਤੋਂ ਲਵੀ ਜੀ ਹੋਵੇ, ਉਦਾਂ ਦੀ ਇਹ ਕੱਟੀ। ਦੋਸਤੋ ਦੇਖੋ ਤੁਸੀਂ ਇਹਦੀ ਹਾਈਟ, ਬਾਕੀ ਢਾਂਚਾ ਤੁਹਾਡੇ ਸਾਹਮਣੇ ਆ। ਉਨਤਾਲੀ ਹਜ਼ਾਰ ਇਹਦਾ ਰੇਟ ਹੈ। ਸੋ ਦੋਨੇ ਕੱਟੀਆਂ ਜਿਹੜੀਆਂ ਹੁਣ ਤੋਰੀਆਂ, ਇਹਨਾਂ ਦਾ ਰੇਟ ਚਾਲੀ ਤੋਂ ਇੱਕ ਘੱਟ, ਮਤਲਬ ਅਠੱਤਰ ਹਜ਼ਾਰ ਜੋੜੇ ਦੀ ਡਿਮਾਂਡ ਬਣਦੀ ਹੈ। ਸਿੰਗ ਕੁੰਡਾ ਕਰੂਗੀ, ਨੇੜੇ ਮੋੜਿਆ ਹੋਇਆ, ਬਾਕੀ ਹਜੇ ਸਿੰਗ ਇਹਨੇ ਜਿਹੜਾ ਉਹ ਪੂਰਾ ਨੇੜੇ ਮੋੜਨਾ। ਸੋ ਇਹ ਦੋ ਝੋਟੀਆਂ ਸੇਮ ਜੇ ਰੇਟ ਦੀਆਂ, ਬਾਕੀ ਤੁਸੀਂ ਇਹਨਾਂ ਚੋਂ ਜਿਹੜੀ ਤੁਹਾਨੂੰ ਲੱਗਦਾ ਵੀ ਜ਼ਿਆਦਾ ਵਧੀਆ ਮੱਝ ਬਣੂਗੀ ਆਉਣ ਵਾਲੇ ਟਾਈਮ 'ਚ ਤਾਂ ਉਹ ਕੱਟੀ ਖਰੀਦ ਲਓ ਜੀ। ਲਾਸਟ ਉੱਤੇ ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੇ ਆ, ਤੁਹਾਨੂੰ ਲਾਸਟ ਵਾਲੀ ਝੋਟੀ।
ਇਹ ਦੋ ਸਾਲਾਂ ਦੀ ਹੈ, ਦੋ ਥਣੀ ਹੈ ਜੀ, ਦੁੱਲ ਹੈ ਜਮਾਂਦਰੂ ਦੋ ਥਾਣੇ ਦੇ।
ਅੱਛਾ, ਉਹ ਵਿਖਾ ਦਈਏ ਪਹਿਲਾਂ ਆਪਾਂ, ਕੋਈ ਹੋਰ ਨਿਸ਼ਾਨ ਤਾਂ ਹੈ ਨਹੀਂ ਥਣ ਦਾ?
ਹਾਂ ਹਾਂ ਦਿਖਾ ਦੇ।
ਸੋ ਦੱਸੋ।
ਨਾ ਨਾ ਕੋਈ ਨਹੀਂ ਜੀ, ਦੇਖ ਲਓ ਭਲਾ, ਗਰੰਟੀ ਹੈ ਜੀ।
ਠੀਕ ਹੈ, ਸੋ ਦੱਸੋ ਦੇਖੋ ਸਿਰਫ ਦੋ ਹੀ ਥਣ।
ਆ ਦੇਖੋ ਇੱਕੋ ਜਿਹੇ ਥਣ ਹੋਣਗੇ।
ਅੱਛਾ, ਇਹ ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਫੋਨ ਤੇ ਕਰਾਂਗੇ ਜੀ।
ਦਾ ਲਾਉਣਾ ਖੋਲ ਲੈਣ।
ਹਾਂ
ਸੋ ਦੱਸੋ ਰੇਟ ਫੋਨ ਤੇ ਆ, ਮਤਲਬ ਦੋ ਰੁਪਏ ਵੱਧ ਵੱਟੇ ਜਾਣਗੇ ਇਹਨਾਂ ਵੀਰਾਂ ਦੇ, ਤੇ ਇਹ ਸੋਚ ਕੇ ਫੋਨ ਤੇ ਰੇਟ ਰੱਖਿਆ। ਬਾਕੀ ਤੁਸੀਂ ਗੱਲਬਾਤ ਕਰ ਲਓ ਜੀ। ਜੇ ਇਕੱਠੀਆਂ ਖਰੀਦਦੇ ਹੋ, ਇਹ ਨਹੀਂ ਹੈ ਵੀ ਰੇਟ ਨਜਾਇਜ਼ ਹੁੰਦੇ ਆ। ਖਰੀਦ ਥੱਲੋਂ ਜਿਹੜੀ ਗਰਾਊਂਡ ਤੋਂ ਦੱਸੋ ਫੀਲਡ ਤੋਂ ਵੀ ਰੇਟ ਉਸੇ ਤਰ੍ਹਾਂ ਦੀ ਵੱਧਦੇ ਰਹਿੰਦੇ ਆ। ਬਾਕੀ ਇਸ ਟਾਈਮ ਜੇ ਆਪਾਂ ਮਾਰਕੀਟ ਦੀ ਗੱਲ ਕਰੀਏ ਤਾਂ ਮਾਸ ਦਾ ਰੇਟ ਵੀ ਜਿਹੜਾ ਉਹ ਜ਼ਿਆਦਾ ਹੈ। ਜਿਹੜੇ ਵੀਰ ਵੈਸੇ ਫੰਡ ਜਿਹੜੇ ਉਹ ਜਿਹੜੇ ਰਿਪੀਟਰ ਮਾਲ ਦਾ ਕੰਮ ਕਰਦੇ ਆ, ਉਹਨਾਂ ਦੀ ਵੀ ਕੀਮਤ ਜ਼ਿਆਦਾ ਵਧੀ ਵੀ ਹੈ। ਸੋ ਇਹ ਤੁਸੀਂ ਕੱਟੀ ਝੋਟੀ ਦੇਖ ਸਕਦੇ ਹੋ, ਚੰਗੇ ਢਾਂਚੇ ਦੀ, ਵੱਡੇ ਕੱਦ ਕਾਠ ਚ ਹੈ। ਦੋ ਥਣ ਹੈ ਜਮਾਂਦਰੂ, ਤੀਜਾ ਨਾ ਦਾ ਕੋਈ ਥਣ ਦਾ ਡਿਜ਼ਾਈਨ ਹੈ ਦੱਸੋ ਤੇ ਨਾ ਕੋਈ ਸ਼ਾਖ ਦਿਸਦੀ ਹੈ। ਸੋ ਸਿਰਫ ਦੋ ਥਣ, ਦੁੱਲ ਝੋਟੀ, ਤੇ ਬਾਕੀ ਤਿੰਨ ਝੋਟੀਆਂ ਚਾਰ ਚਾਰ ਥਣਾਂ ਵਾਲੀਆਂ ਤੁਹਾਨੂੰ ਚਾਰ ਨਗ ਦਿਖਾਤੇ। ਤਸੱਲੀ ਕਰ ਲਿਓ ਜੇ, ਨੰਬਰ ਸਕਰੀਨ ਤੇ ਹੈ।
ਹਾਂ ਫੇਰ ਦੁਬਾਰਾ ਦਿਖਾ ਦੇ ਥਣ ਤਾਂ ਜੀ ਇਹਦੇ।
ਥਣ ਦਿਖਾਤੇ ਤੁਹਾਨੂੰ, ਠੀਕ ਹੈ। ਸੋ ਦੋਸਤੋ ਦੋ ਹੀ ਥਣ ਇਹਦੇ ਮੈਂ ਪਹਿਲਾਂ ਤੁਹਾਨੂੰ ਦਿਖਾ ਚੁੱਕਿਆ। ਸੋ ਅੱਜ ਦੀ ਵੀਡੀਓ ਦੇ ਫਿਲਹਾਲ ਇਹ ਚਾਰ ਪਸ਼ੂ, ਚਾਰ ਝੋਟੀਆਂ ਵਿਕਾਊ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ।